ਇਸ ਛੋਟੀ ਜਿਹੀ ਬੱਚੀ ਦੀ ਵੀਡੀਓ ਤੁਹਾਡਾ ਦਿਲ ਜਿੱਤ ਲੇਗੀ ਕਿ 4 ਸਾਲਾਂ ਦੀ ਬੱਚੀ ਹੈ ਤੇ ਭਗਵਤ ਗੀਤਾ ਦਾ ਪਾਠ ਕਰ ਰਹੀ ਹੈ। ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਹੈ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਸੰਸਕਾਰਾਂ ਨਾਲ ਨਹੀਂ ਜੋੜਦੇ, ਸੱਭਿਆਚਾਰ ਨਾਲ ਨਹੀਂ ਜੋੜਦੇ। ਤਾਂ ਦੋਸਤੋ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਆਓ ਪਹਿਲਾਂ ਬੱਚੀ ਦੀ ਇਸ ਵੀਡੀਓ ਨੂੰ ਦੇਖਦੇ ਹਾਂ ਵੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਿਉਂ ਹੋਈ ਹੈ, ਕੀ ਕਹਿੰਦੀ ਹੈ 4 ਸਾਲ ਦੀ ਬੱਚੀ। ਆਓ ਸੁਣਦੇ ਹਾਂ ਵੀਡੀਓ।
श्रीगुरुभ्यो नमः।
श्री परमात्मने नमः।
श्री परमात्मने नमः।
हरिः ओम्।
हरिः ओम्।
राजविद्या राजगुह्य।
राजविद्या राजगुह्य।
योगो नाम।
योगो नाम।
ਦੇਖੋ, ਨਾਲ ਨਾਲ ਗਾ ਰਹੀ ਹੈ ਬੱਚੀ।
अध्यायः।
नवमोऽध्यायः।
श्रीभगवानुवाच।
श्रीभगवानुवाच।
इदं तु ते गुह्यतमं।
इदं तु ते।
ਇਹ ਬੱਚੀ ਦੇ ਪਿੱਛੇ ਪਿੱਛੇ ਬੋਲ ਰਹੇ ਦੇਖੋ ਸਾਰੇ।
प्रवक्ष्याम्यनसूयवे।
प्रवक्ष्याम्यनसूयवे।
ज्ञानं विज्ञानसहितं।
ज्ञानं विज्ञानसहितं।
ये ज्ञात्वा मोक्षसे शुभात्।
यज्ञात्वाक्षी।
निवासः शरणं
निवासः शरणं सुहृत्।
प्रभवः प्रलयस्थानं।
प्रभवः प्रलयस्थानं।
निधानं बीजमव्ययम्।
ਇਹ ਛੋਟੀ ਜਿਹੀ ਬੱਚੀ ਦੀ ਕਲਾ ਦੇਖੋ ਤੁਸੀਂ ਵੀ ਭਗਵਤ ਗੀਤਾ ਦਾ ਪਾਠ ਯਾਦ ਹੈ ਪੂਰਾ ਇਹਦੇ। ਦੇਖੋ ਤੁਸੀਂ, ਚੈੱਕ ਕਰੋ ਗੱਲਬਾਤ।
ॐ तत्सदिति।
श्रीमद्भगवद्गीता।
श्रीमद्भगवद्गीता।
सुपनिषत्सु।
सुपनिषत्सु।
ब्रह्मविद्यायां योगशास्त्रे।
ब्रह्मविद्यायां योगशास्त्रे।
श्रीकृष्णार्जुनसंवादे।
श्रीकृष्णार्जुनसंवादे।
योगो नाम।
राजविद्या राजगुह्ययोगो नाम नवमोऽध्यायः।
ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ। ਛੋਟੀ ਜਿਹੀ ਬੱਚੀ ਦੀ ਕਲਾ ਦੇਖੋ ਤੁਸੀਂ, 4 ਸਾਲਾਂ ਦੀ ਬੱਚੀ ਹੈ ਤੇ ਭਗਵਦ ਗੀਤਾ ਦਾ ਜਿਹੜਾ ਪਾਠ ਹੈ ਉਹ ਮੁਕੰਮਲ ਤੌਰ ਤੇ ਯਾਦ ਹੈ। ਤਾਂ ਹੁਣ ਤੁਸੀਂ ਜਿਹੜੀ ਹੈ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।